ਲਓ ਵੀ ਦੋਸਤੋ, ਗਰਮੀਆਂ ਦਾ ਹੋ ਗਿਆ ਸੀਜ਼ਨ ਸਟਾਰਟ ਤੇ ਆਪਾਂ ਵੀ ਜਾਨਵਰ ਸ਼ੁਰੂ ਕਰਤੇ। ਹੁਣ ਹਫ਼ਤੇ ਦੇ ਵਿੱਚ ਦੋ ਵਾਰੀ ਅਸੀਂ ਜਾਨਵਰ ਨਵ੍ਹਾਉਣੇ ਹੁੰਦੇ ਆ। ਤੇ ਕੁਛ ਕੁ ਦਿਨ ਹੋ ਗਏ, ਪਿਛਲੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਖਰਾਬ ਸੀਗਾ ਤੇ ਅਸੀਂ ਸੋਚਿਆ ਅੱਜ ਹਵਾ ਖੜ੍ਹੀ ਸੀਗੀ ਤੇ ਜਾਨਵਰ ਵੀ ਕਾਫੀ ਮੈਲੇ ਜਿਹੇ ਹੋ ਗਏ ਸੀਗੇ, ਗੰਦੇ ਸੀਗੇ, ਨਵ੍ਹਾਉਣ ਵਾਲੇ ਹੋਏ ਵੇ ਸੀਗੇ। ਅਸੀਂ ਕਿਹਾ ਚੱਲ ਨਵ੍ਹਾ ਦਈਏ। ਤੇ ਇਹ ਆ ਸਾਡੀ ਰਾਣੋ ਦੋਸਤੋ। ਇਹ ਸਾਡੇ ਨਾ ਕਹਿ ਦਈਏ ਵੀ ਸਾਡੇ ਫਾਰਮ ਦੇ ਵਿੱਚ ਇਹ ਸਾਡੀ ਪਹਿਲੀ ਘੋੜੀ ਆ, ਜਿਹੜੀ ਅਸੀਂ ਲਿਆਂਦੀ ਨੂੰ ਆਪਣੇ ਕੋਲ ਲਗਭਗ ਹੋ ਗਏ ਹੋਣਗੇ 4 ਤੋਂ 5 ਕੁ ਸਾਲ ਆਪਣੇ ਕੋਲੇ ਹੋ ਗਏ ਹੋਣਗੇ ਦੋਸਤੋ। ਯਾਨੀ ਕਿ 4-5 ਸਾਲ ਤੋਂ ਇਹ ਆਪਣੇ ਘਰ ਦੇ ਵਿੱਚ ਰੱਖੀ ਵੀ ਆ ਆਪਣੇ ਕੋਲੇ। ਤੇ ਬਲੱਡ ਲਾਈਨ ਇਹਦੀ ਯਾਨੀ ਕਿ ਮਾਂ ਪਿਓ ਵਾਲੇ ਪਾਸਿਓਂ ਤਾਂ ਇਹ ਅਨਨੋਨ ਆ। ਤੇ ਅਸੀਂ ਜਦੋਂ ਲੈ ਕੇ ਆਂਦੇ ਸੀ, ਕਹਿੰਦੇ ਸੀ ਮੱਜੂਕੇ ਵਾਲੀ ਲਾਈਨ ਦੀ ਘੋੜੀ ਆ ਇਹ, ਤੇ ਮੱਜੂਕੇ ਲਾਈਨ ਆ। ਵੈਸੇ ਅਸੀਂ ਕਨਫਰਮ ਨਹੀਂ ਮੰਨਦੇ ਵੀ, ਅਸੀਂ ਅਨਨੋਨ ਹੀ ਮੰਨਦੇ ਆ। ਤੇ ਘੋੜੀ ਦਾ ਕੱਦ ਸਾਡੀ ਦਾ 60 ਇੰਚ ਆ ਦੋਸਤੋ। ਤੇ ਬਾਡੀ ਸਟਰਕਚਰ ਦੇਖੋ ਯਾਰ, ਇਹ ਨਾ ਪਿੱਠ ਪੁੜੇ ਦੀ ਬੜੀ ਸਾਫ਼ ਆ, ਚੰਗੀ ਆ, ਹੈਵੀ ਬਣਤਰ ਆ ਇਹਦੀ, ਤੁਸੀਂ ਦੇਖੋ, ਚੈੱਕ ਕਰੋ। ਤੇ ਉਮਰ ਇਹਦੀ ਲਗਭਗ 13-14 ਸਾਲ ਦੇ ਕਰੀਬ ਆ, ਯਾਨੀ ਕਿ ਕਹਿ ਦਈਏ ਆਪਾਂ ਇਹ ਸਾਡੇ ਫਾਰਮ ਦੀ ਸਾਡੀ ਨਾ ਪਹਿਲੀ ਘੋੜੀ ਸਰਪੰਚਣੀ ਆ। ਯਾਰ ਘੋੜੀ ਸ਼ੌਕੀਨ ਬਹੁਤ ਆ ਸਾਡੀ, ਤੁਸੀਂ ਦੇਖੋ ਇਹਦੇ ਨਾ ਕੰਨ ਕੁੰਨ ਕੁੰਡੀ ਵਾਲੇ ਆ ਤੇ ਆਪਾਂ ਸੇਲ ਨਹੀਂ ਕਰਨੀ ਵੈਸੇ, ਆਪਣੇ ਫਾਰਮ ਤੇ ਖੜ੍ਹੀ ਆ, ਪਹਿਲੀ ਘੋੜੀ ਆ। ਤੇ ਇੱਕ ਸਾਡੇ ਕੋਲੇ ਇੱਧਰ ਨੁਕਰੀ ਖੜ੍ਹੀ ਆ। ਆ ਮੇਰਾ ਪੁੱਤ ਰਾਵੀ, ਨਾ ਮੇਰਾ ਸ਼ੇਰ। ਇਹ ਸਾਡੀ ਨੁਕਰੀ ਆ, ਇਹਦਾ ਕੱਦ 61 ਇੰਚ ਦੇ ਕਰੀਬ ਆ ਦੋਸਤੋ। ਅਸੀਂ ਇੱਕ ਦਿਨ ਨਾ ਫੀਤਾ ਇੱਕ ਦਿਨ ਲਾਇਆ ਸੀਗਾ, ਕਾਫੀ ਚਿਰ ਹੋ ਗਿਆ, ਉਹਦੇ ਅਸੀਂ ਮਿਣਿਆ ਸੀ, ਇਹਦਾ 61 ਇੰਚ ਕੱਦ ਸੀਗਾ। ਹੁਣ ਨਹੀਂ ਅਸੀਂ ਦੇਖਿਆ, ਵੱਧ ਗਿਆ ਹੋਵੇ ਸ਼ਾਇਦ। ਕੱਦ ਕਾਠ ਦੀ ਬੜੀ ਲੰਮੀ ਆ, ਉੱਚੀ ਘੋੜੀ ਆ। ਤੇ ਉਮਰ ਇਹਦੀ ਲਗਭਗ 2.5 ਕੁ ਸਾਲਾਂ ਦੇ ਕਰੀਬ ਆ ਦੋਸਤੋ। ਤੇ ਪਿੱਠ ਪੁੜੇ ਬਣਤਰ ਦੀ ਤੁਸੀਂ ਦੇਖੋ ਵੀ ਹੈ ਵੀ ਘੋੜੀ, ਸਾਨੂੰ ਲੱਗਦਾ ਵੀ ਇਹ ਨਾ ਆਉਣ ਵਾਲੇ ਸਮੇਂ 'ਚ ਚੰਗੇ ਚੰਗੇ ਰਿਜ਼ਲਟ ਪੈਦਾ ਕਰੂਗੀ, ਯਾਨੀ ਕਿ ਬੜੇ ਸੋਹਣੇ ਰਿਜ਼ਲਟ। ਤੇ ਇਹ ਨਾ ਪਿਆਰੀਆਂ ਬੜੀਆਂ ਦੋਨੇ ਹੀ। ਨਾ ਪੁੱਤ ਰਾਵੀ, ਨਾ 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 ਮੇਰਾ ਸ਼ੇਰ, ਆ ਪੁੱਤ ਪੈਰ ਚੱਕ ਦੇ। ਹਾਂ, ਤੇ ਨਾ ਸਾਨੂੰ ਇਹਨਾਂ ਤੇ ਬੜਾ ਮਾਣ ਆ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਸਕਦੇ ਆ ਵੀ ਇਹ ਨਾ ਬੜੇ ਚੰਗੇ ਚੰਗੇ ਰਿਜ਼ਲਟ ਪੈਦਾ ਕਰੂਗੀ। ਤੇ ਆਹ ਸਾਡੀ ਰਾਣੋ ਆ, ਇਹ ਬੜੀ ਪ੍ਰੇਮ ਵਾਲੀ ਆ। ਹੁਣ ਇਹਨੂੰ ਐਂ ਹੋਇਆ ਵਾ ਵੀ ਮੈਨੂੰ ਨਾ ਖੇਤ ਬੰਨੇ ਲੈ ਕੇ ਜਾਣਗੇ, ਗੇੜਾ ਕਢਾਉਣਗੇ ਮੇਰਾ ਇਹ। ਤੇ ਆਪਾਂ ਨਾ ਕਦੇ ਕਦੇ ਇਹਨੂੰ ਖੇਤ ਵੀ ਲੈ ਕੇ ਜਾਂਦੇ ਹੁੰਦੇ ਆ। ਇਹ ਨਾ ਠੰਡੀ ਬਹੁਤ ਆ। ਨਾ ਪੁੱਤ ਰਾਣੋ, ਪੈਰ ਚੱਕ ਮੇਰਾ ਸ਼ੇਰ ਪੁੱਤ, ਚੱਕ ਪੈਰ। ਇਹ ਠੰਡੀ ਬਹੁਤ ਆ।
ਇਹਨੂੰ ਜਿੱਧਰ ਨੂੰ ਮਰਜ਼ੀ ਲੈ ਜਾਈਏ, ਭਾਵੇਂ ਬੱਚਾ ਬਹਾ ਦਈਏ ਉੱਤੇ ਇਹਦੇ ਨਾ, ਇਹ ਚੌੜ ਨਹੀਂ ਕਰਦੀ, ਨਾ ਇਹ ਭੱਜੇ। ਇਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਉੱਤੇ ਸਵਾਰੀ ਜਿਹੜਾ ਕਰ ਰਿਹਾ ਨਾ, ਮੈਂ ਉਹਨੂੰ ਤੰਗ ਵੀ ਨਹੀਂ ਕਰਨਾ, ਬਈ ਇਹ ਬਹੁਤ ਪ੍ਰੇਮ ਕਰਦੀ ਆ। ਤੇ ਅਸੀਂ ਤਾਂ ਦੋਸਤੋ ਇਹਨਾਂ ਨੂੰ ਖੁੱਲੇ ਪਾਣੀ ਨਾਲ ਨਵਾਉਣੇ ਹੁੰਦੇ ਆ, ਯਾਨੀ ਕਿ ਜਿੱਦਾਂ ਅਸੀਂ ਹਫ਼ਤੇ 'ਚ ਦੋ ਵਾਰੀ ਨਵਾ ਦਿੰਦੇ ਆ। ਅਸੀਂ ਇਹਨਾਂ ਨੂੰ ਬੜੇ ਖੁੱਲੇ ਪਾਣੀ ਨਾਲ ਨਹਾਉਂਦੇ ਆ ਤੇ ਖੁਸ਼ ਹੋ ਕੇ ਨਹਾਉਂਦੀਆਂ ਇਹ। ਤੇ ਜਿੱਦਾਂ ਅਸੀਂ ਗਏ ਨਾ ਹੁਣ ਖੇਤ ਬੰਨੇ, ਨਾ ਮੇਰਾ ਪੁੱਤ ਰਾਣੋ, ਨਾ ਮੇਰਾ ਸ਼ੇਰ, ਨਾ ਪੁੱਤ, ਤੇਰੀ ਨਹਾਈ ਧੋਈ ਕਰਵਾ ਰਹੇ ਹਾਂ। ਆ ਵੇਖ ਤੈਨੂੰ ਕਿੰਨੇ ਲੋਕੀ ਦੇਖਣਗੇ ਹੁਣ ਨਹਾਈ ਧੋਈ ਕਰਵਾਉਂਦੀ ਨੂੰ। ਹਾਂ, ਤੇ ਅਸੀਂ ਦੋਸਤੋ ਜਿੱਦੇ ਹੁਣ ਕਿਤੇ ਖੇਤ ਬੰਨੇ ਗੇੜਾ ਕੱਢਣ ਗਏ ਨਾ ਹੁਣ, ਤੇ ਉਹਦੇ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਕਿੰਨੀਆਂ ਸਾਡੀਆਂ ਪਿਆਰੀਆਂ ਘੋੜੀਆਂ ਤੁਹਾਨੂੰ। ਤੁਸੀਂ ਚੈੱਕ ਕਰਿਓ, ਤੁਸੀਂ ਸਾਡੇ ਨਾ ਦੇਖਿਓ ਜਾਨਵਰ। ਅਸੀਂ ਹੌਲੀ ਹੌਲੀ ਵਧਾਵਾਂਗੇ, ਹੋਰ ਵੀ ਲੈ ਕੇ ਆਵਾਂਗੇ। ਤੇ ਤੁਸੀਂ ਆਹ ਸਾਡੇ ਜਾਨਵਰ ਚੈੱਕ ਕਰਿਓ। ਇੱਕ ਨਾ ਆਪਣਾ ਫਾਰਮ ਦੋਸਤੋ ਥੋੜਾ ਜਿਹਾ ਹੈਗਾ ਖੇਤ ਦੇ ਵਿੱਚ, ਤੇ ਸਾਨੂੰ ਥੋੜਾ ਜਿਹਾ ਹਵਾ ਦਾ ਖਿਆਲ ਰੱਖਣਾ ਪੈਂਦਾ ਵੀ ਕਿਤੇ ਨਾ ਜ਼ਿਆਦਾ ਵਗਦੀ ਹੁੰਦੀ ਹੈ ਜਿੱਦੇ, ਅਸੀਂ ਫਿਰ ਉੱਦੇ ਨਹੀਂ ਨਵਾਉਂਦੇ ਹੁੰਦੇਗੇ। ਵੈਸੇ ਤਾਂ ਹੁਣ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਅਸੀਂ ਹਫ਼ਤੇ 'ਚ ਦੋ, ਤਿੰਨ ਜਾਂ ਚਾਰ ਵਾਰੀ ਅਸੀਂ ਨਵਾਇਆ ਕਰਾਂਗੇ ਹਨਾ, ਜਿਵੇਂ ਜਿਵੇਂ ਗਾਂਹ ਗਰਮੀਆਂ ਪੈਣਗੀਆਂ।